ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, ਕਿਵੇਂ ਤੁਸੀਂ ਠੀਕ ਠਾਕ ਹੋ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਕਿ ਤੁਹਾਨੂੰ ਪਤਾ ਵੀ ਘਰ ਦੇ ਵਿੱਚ ਆਪਣੇ ਪੇਂਟ ਹੋ ਰਿਹਾਗਾ ਹਨਾ, ਵਾਈਟ ਵਾਸ਼ ਕਰਵਾ ਰਹੇ ਆ ਆਪਾਂ, ਕਾਫੀ ਟਾਈਮ ਦਾ ਆਪਣਾ ਘਰ ਜਿਹੜਾ ਹੈਗਾ ਬਣਿਆ ਹੋਇਆਗਾ, ਪਰ ਹੁਣ ਦੇਖੋ ਬਹੁਤ ਟਾਈਮ ਹੋ ਗਿਆ ਸੀਗਾ, ਪਪੜੀਆਂ ਉਤਰਨ ਲੱਗ ਗਈਆਂ ਸੀਗੀਆਂ। ਇਸੇ ਲਈ ਹੁਣ ਦੇਖੋ ਆਪਾਂ ਨਾਰਮਲ ਬਲੌਗ ਵੀ ਜਿਹੜੇ ਹੈਗੇ ਨੇ, ਇੰਨੀ ਹੁਣ ਥੋੜਾ ਜਿਹਾ ਗੰਦਾ ਹੋਇਆ ਪਿਆ ਘਰ, ਆਪਾਂ ਬਲੌਗ ਵੀ ਨਹੀਂ ਸ਼ੂਟ ਕਰ ਸਕਦੇ। ਮੈਂ ਕਿਹਾ ਚਲੋ ਕੁਝ ਨੌਲੇਜ ਵਾਲੀ ਵੀਡੀਓ ਆਪਾਂ ਲੈ ਕੇ ਆਉਨੇ ਆ। ਮੈਂ ਕੀ ਕਰਦੀ ਹੁੰਨੀ ਆ, ਮੈਂ ਗਰਮੀਆਂ ਦੇ ਵਿੱਚ ਕਦੇ ਵੀ ਕੋਈ ਮਹਿੰਗਾ ਸੂਟ ਨਹੀਂ ਲੈਂਦੀ ਹੁੰਦੀ ਹੈਗੀ। ਗਰਮੀਆਂ ਦੇ ਵਿੱਚ ਮੈਂ ਸੌ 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 ਰੁਪਏ ਦੇ ਪੀਸ ਲੈ ਲੈਂਦੀ ਹੁੰਨੀ ਹੈਗੀ ਹਨਾ, ਜਾਂ ਵੀ ਕੋਈ ਦੋ ਢਾਈ ਸੌ ਵਾਲਾ ਸੂਟ ਹੀ ਲੈ ਲੈਂਦੀ ਹੁੰਨੀ ਆ, ਜਿਵੇਂ ਪਲੇਨ ਹੋ ਗਿਆ ਜਾਂ ਕੋਈ ਪ੍ਰਿੰਟਡ ਹੋ ਗਿਆ, ਉਹਦੇ ਉੱਪਰ ਲੈਸ ਵਰਕ ਕਰਕੇ ਮੈਂ ਤਿਆਰ ਕਰ ਲੈਂਦੀ ਹੁੰਨੀ ਆ ਸੂਟ। ਹੁਣ ਦੇਖੋ ਸੂਟ ਜਿਹੜੇ ਹੈਗੇ ਨੇ ਮੈਂ ਕਿਵੇਂ ਤਿਆਰ ਕਰਦੀ ਹੁੰਨੀ ਆ, ਉਹ ਤੁਸੀਂ ਅੱਜ ਦੀ ਵੀਡੀਓ ਦੇ ਵਿੱਚ ਦੇਖ ਲਓ। ਹੁਣ ਦੇਖੋ ਮੈਂ ਵੇਅਰ ਨਹੀਂ ਤੁਹਾਨੂੰ ਕਰਕੇ ਦਿਖਾ ਸਕਦੀ ਹੈਗੀ ਹਨਾ, ਕਿਉਂਕਿ ਖਲਾਰਾ ਪੂਰਾ ਪਿਆ ਪਿਆ ਘਰ ਦੇ ਵਿੱਚ। ਡਰੈਸਾਂ ਵੀ ਰੈਡੀ ਕੀਤੀਆਂ ਨੇ, ਉਹ ਮੈਂ ਤੁਹਾਨੂੰ ਵੇਅਰ ਕਰਕੇ ਦਿਖਾ ਦੂੰਗੀ, ਕਿਉਂਕਿ ਦੇਖੋ ਡਰੈਸਾਂ ਦੀ ਜਿਹੜੀ ਪ੍ਰੋਪਰ ਲੁੱਕ ਹੋਊਗੀ ਨਾ, ਉਹ ਵੇਅਰ ਕਰਕੇ ਹੀ ਆਊਗੀ ਹਨਾ। ਮੈਂ ਘਰ ਦੇ ਵਿੱਚ ਹੀ ਡਰੈਸਾਂ ਵਗੈਰਾ ਰੈਡੀ ਕਰ ਲੈਂਦੀ ਹੁੰਦੀ ਆ, ਜਿਵੇਂ ਹੁਣ ਗਰਮੀਆਂ ਦੇ ਵਿੱਚ ਫਲਾਵਰ ਪ੍ਰਿੰਟਿੰਗ ਵਾਲੀਆਂ ਡਰੈਸਾਂ ਚੱਲਣਗੀਆਂ ਹਨਾ, ਤੇ ਉਹ ਮੈਂ ਤੁਹਾਨੂੰ ਵੇਅਰ ਕਰਕੇ ਦਿਖਾਉਂਗੀ ਪ੍ਰੋਪਰ ਜਦੋਂ ਆਪਣੇ ਪੇਂਟ ਹੋ ਗਿਆ ਹਨਾ ਘਰ ਦੇ ਵਿੱਚ, ਕਿਉਂਕਿ ਇਸ ਟਾਈਮ ਬਹੁਤ ਖਲਾਰਾ ਪਿਆ ਹੋਇਆ। ਬਸ ਆਹ ਵਾਲੀ ਜਿਹੜੀ ਵੀਡੀਓ ਹੈਗੀ ਇਦਾਂ ਹੀ ਮਨਜ਼ੂਰ ਕਰਿਓ ਤੁਸੀਂ। ਤੇ ਇੱਕ ਨਾ ਆਹ ਆਪਾਂ ਇਹ ਕਸਟਮਰ ਦੀ ਰੈਡੀ ਕੀਤੀ ਸੀ ਮੈਂ ਡਰੈਸ, ਮੈਨੂੰ ਭੈਣਾਂ ਦੇ ਕਮੈਂਟ ਆਏ ਸੀ ਜਿਸ ਦਿਨ ਮੈਂ ਥੋੜੀ ਜਿਹੀ ਡਰੈਸ ਦਿਖਾਈ ਸੀ, ਉਹ ਕਹਿੰਦੇ ਜਦੋਂ ਰੈਡੀ ਹੋ ਗਈ ਨਾ ਪੂਰੀ ਤੁਸੀਂ ਦਿਖਾਇਓ। ਮੈਂ ਕਿਹਾ ਚੱਲ ਇਹ ਵੀ ਕੱਲ ਨੂੰ ਮੈਂ ਦੇਣੀ ਸੀ ਇਹ ਡਰੈਸ, ਕਾਫੀ ਦਿਨਾਂ ਦੀ ਸਾਡੇ ਘਰ ਹੀ ਪਈ ਆ। ਮੈਂ ਉਹਨਾਂ ਨੂੰ ਮਨਾ ਕਰਤਾ ਸੀ, ਮੈਂ ਕਿਹਾ ਸਾਡੇ ਪੇਂਟ ਹੋ ਰਿਹਾ, ਫੇਰ ਦਊਂਗੀ ਰੈਡੀ ਕਰਕੇ, ਵਿੱਚ ਅੱਧ ਵਿਚਾਲੇ ਪਈ ਸੀ। ਤੇ ਇਹ ਤੁਸੀਂ ਦੇਖ ਲਓ। ਤੇ ਇਹ ਨਾ ਵੀ ਜਿੱਦਾਂ ਨੀਚੇ ਬਲਾਊਜ਼ ਆਊਗਾ ਹਨਾ, ਇਹ ਇਸ ਤਰੀਕੇ ਨਾਲ ਜਿਹੜਾ ਹੈਗਾ ਇਹ ਬਲਾਊਜ਼ ਆ ਜਾਊਗਾ, ਤੇ ਇਹਦੇ ਉੱਪਰ ਜਿਹੜੀ ਹੈਗੀ ਆ ਉਹ ਡਰੈਸ ਆਊਗੀ। ਉਹਦਾ ਆਪਾਂ ਗਲਾ ਜਿਹੜਾ ਹੈਗਾ ਵੱਡੇ ਵੱਡਾ ਬਣਾਇਆ ਹੋਇਆ ਹੈਗਾ। ਹੁਣ ਜਿਵੇਂ ਦੇਖੋ ਆ ਆ ਹੈਗੀ ਆ ਹਨਾ, ਇਹ ਇਸ ਤਰੀਕੇ ਨਾਲ। ਹੁਣ ਦੇਖੋ ਆ ਪਲੇਨ ਜਿਹੜਾ ਕੱਪੜਾ ਹੈਗਾ ਨਾ, ਜਿਵੇਂ ਤੁਹਾਨੂੰ ਦਿਖ ਰਿਹਾ ਵਿੱਚ, ਹੁਣ ਆਹ ਤਾਂ ਦੇਖੋ ਗਲਾ ਹੋ ਗਿਆ ਇੰਨਾ ਵੱਡਾ ਹਨਾ, ਤੇ ਇਹ ਆਪਾਂ ਲੈਸ ਦਾ ਵਰਕ ਕਰਕੇ ਥੋੜਾ ਗਲਾ ਜਿਹੜਾ ਹੈਗਾ ਰੈਡੀ ਕੀਤਾ। ਤੁਸੀਂ ਬਸ ਇਹ ਹਿਸਾਬ ਲਾ ਲਓ ਵੀ ਜਿਵੇਂ ਹੁਣ ਆ ਵਿੱਚ ਪਲੇਨ ਕੱਪੜਾ ਦਿਖਦਾ ਪਿਆ ਨਾ, ਇਹ ਬਲਾਊਜ਼ ਜਿਹੜਾ ਹੈਗਾ ਇਸ ਤਰੀਕੇ ਨਾਲ ਆਊਗਾ ਵਿੱਚ ਪਲੇਨ, ਤੇ ਆ ਜਿਹੜਾ ਗਲਾ ਹੈਗਾ ਇਹ ਨੀਚੇ ਚਲਾ ਜਾਊਗਾ ਇੰਨਾ ਹਨਾ। ਵੈਸੇ ਪੇਟ ਵਗੈਰਾ ਇਹਦੇ ਵਿੱਚ ਇੰਨਾ ਦਿਖਦਾ ਨਹੀਂ ਹੈਗਾ, ਪਰ ਜਿਨ੍ਹਾਂ ਦੀ ਇਹ ਡਰੈਸ ਹੈਗੀ ਆ ਉਹ ਬਲਾਊਜ਼ ਵਗੈਰਾ ਹੈਗੇ ਨੇ ਜਿਹੜੇ ਉਹ ਪਾ ਲੈਂਦੇ ਨੇ ਹਨਾ, ਉਹਨਾਂ ਨੂੰ ਇੰਨਾ ਕੋਈ ਚੱਕਰ ਨਹੀਂ ਹੈਗਾ। ਹੁਣ ਆਪਾਂ ਥੋੜਾ ਜਿਹਾ ਚਲੋ ਆਪਾਂ ਨੂੰ ਥੋੜਾ ਔਡ ਲੱਗਦਾ ਹੁੰਦਾ, ਪਰ ਜਿਹੜੇ ਵੇਅਰ ਕਰ ਲੈਂਦੇ ਉਹਨਾਂ ਨੂੰ ਨਹੀਂ ਇੰਨਾ ਲੱਗਦਾ ਹੁੰਦਾ ਹਨਾ। ਤੇ ਇਹ ਕੁੜਤਾ ਜਿਹੜਾ ਹੈਗਾ ਇਹ ਇਸ ਤਰੀਕੇ ਨਾਲ ਆ ਜਾਊਗਾ, ਤੇ ਗਲਾ ਜਿਹੜਾ ਹੈਗਾ ਇਹਦਾ ਨੀਚੇ ਤੱਕ ਚਲਿਆ ਜਾਊਗਾ, ਤੇ ਬਲਾਊਜ਼ ਜਿਹੜਾ ਹੈਗਾ ਉਹ ਏਦਾਂ ਵਿੱਚ ਆ ਜਾਊਗਾ ਇਹਦੇ, ਤੇ ਬਾਹਰੋਂ ਜਿਹੜਾ ਹੈਗਾ ਇਹ ਇਸ ਤਰੀਕੇ ਨਾਲ ਦਿਖੂਗੀ ਇਹ ਡਰੈਸ। ਠੀਕ ਹੈ ਜੀ, ਇਹ ਐਵੇਂ ਇਸ ਤਰੀਕੇ ਨਾਲ ਆ ਜਾਊਗੀ ਇਹ ਡਰੈਸ। ਤੇ ਉਹਨਾਂ ਨੇ ਮੈਨੂੰ ਫੋਟੋ ਹੀ ਭੇਜੀ ਸੀਗੀ ਇੰਸਟਾਗ੍ਰਾਮ ਤੇ ਦੇਖੀ ਸੀ, ਫਿਰ ਆਪਾਂ ਉਵੇਂ ਹੀ ਜਿਹੜੀ ਹੈਗੀ ਉਹ ਰੈਡੀ ਕਰਤੀ ਆ। ਤੇ ਇਹਦੇ ਉੱਪਰ ਆਪਾਂ ਏਦਾਂ ਨਾ ਲੈਸ ਦਾ ਜਿਹੜਾ ਹੈਗਾ ਵਰਕ ਦੇਤਾ, ਤੇ ਮੈਂ ਕਿਹਾ ਥੋੜੀ ਮੈਚ ਕਰਕੇ ਜਿਹੜੀ ਹੈਗੀ ਆਪਾਂ ਲੈਸ ਲਗਾ ਦਈਏ ਹਨਾ, ਮੈਨੂੰ ਇਹੀ ਮੈਚ ਕਰਦੀ ਲੱਗੀ। ਤੇ ਆ ਦੇਖੋ, ਬਸ ਆਪਾਂ ਲੈਸ ਨਾ ਜਦੋਂ ਲੈਣੀ ਹੁੰਦੀ ਆ, ਆਪਾਂ ਐਦਾਂ ਦੀ ਲਿਆ ਕਰੋ ਇਸ ਗਲੇ ਵਾਸਤੇ ਜਿਹੜੀ ਹੈਗੀ ਆ ਰਾਉਂਡ ਘੁੰਮ ਜਾਵੇ ਹਨਾ। ਆਪਾਂ ਥੋੜੀ ਹਾਰਡ ਲੈਸ ਨਹੀਂ ਲੈਣੀ ਹੁੰਦੀ ਹੈਗੀ, ਜਿਹੜੀ ਐ ਥੋੜੀ ਜਿਹੀ ਬਸ ਚੰਗੀ ਤਰ੍ਹਾਂ ਐਦਾਂ ਘੁੰਮ ਜਾਵੇ ਨਾ, ਉਦਾਂ ਦੀ ਲੈਸ ਲਿਆ ਕਰੋ ਕੱਟ ਵਰਕ ਵਾਲੀ, ਵੀ ਉਹ ਗਲੇ ਤੇ ਜਿਹੜੀ ਹੈਗੀ ਫਿਰ ਫਿਨਿਸ਼ਿੰਗ ਦੇ ਨਾਲ ਲੱਗ ਜਾਂਦੀ ਹੁੰਦੀ ਹੈਗੀ। ਠੀਕ ਹੈ, ਇਹ ਤਾਂ ਚਲੋ ਆਪਣੀ ਕਸਟਮਰ ਦੀ ਸੀਗੀ ਡਰੈਸ, ਤੇ ਇਹਦੇ ਨਾਲ ਆਪਾਂ ਪੈਂਟ ਪਲਾਜ਼ੋ ਰੈਡੀ ਕੀਤਾ। ਤੇ ਹੁਣ ਦੇਖੋ ਉਹਨਾਂ ਦਾ ਕੱਪੜਾ ਜਿਹੜਾ ਹੈਗਾ ਸੀ ਨਾ, ਉਹ ਹੈਗਾ ਸੀ ਮੈਨੂੰ ਲੱਗਦਾ ਢਾਈ ਢਾਈ ਸੀਗਾ, ਪੌਣੇ ਕੁ ਤਿੰਨ ਹਨਾ। ਢਾਈ ਮੀਟਰ ਕੱਪੜੇ ਦੇ ਵਿੱਚੋਂ ਹੀ ਆਪਾਂ ਪੈਂਟ ਪਲਾਜ਼ੋ ਵੀ ਬਣਾ ਲਿਆ ਔਰ ਆਪਾਂ ਉਹਨਾਂ ਦਾ ਬਲਾਊਜ਼ ਵੀ ਕੱਢਤਾ ਹਨਾ। ਏਦਾਂ ਥੋੜੀ ਜਿਹੀ ਬਸ ਆਪਾਂ ਸੈਟਿੰਗ ਕਰਕੇ ਤਰੀਕੇ ਨਾਲ ਕੱਢਣਾ ਹੁੰਦਾ ਕੱਪੜਾ। ਤੇ ਇਹ ਜਿਹੜੀ ਹੈਗੀ ਆ ਦੇਖੋ, ਜਿਹੜਾ ਆ ਆਹ ਵਾਲੀ ਡਰੈਸ ਹੈਗੀ ਆ ਨਾ ਮੇਰੀ, ਇਹ ਮੇਰੀ ਆਪਣੀ ਡਰੈਸ ਹੈਗੀ। ਇਹ ਮੈਂ ਜਿਹੜਾ ਹੈਗਾ ਪੀਸ ਲਿਆਂਦਾ ਸੀਗਾ ਸੌ ਰੁਪਏ ਦਾ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਮੈਂ ਇਹ ਤੇ ਲੈਸ ਵਰਕ ਕਰਕੇ ਇਸ ਤਰੀਕੇ ਨਾਲ ਡਰੈਸ ਬਣਾ ਲਈ ਆ। ਨਹੀਂ ਤਾਂ ਦੇਖੋ ਜੇ ਘਰ ਦਾ ਥੋੜਾ ਜਿਹਾ ਸਹੀ ਹੁੰਦਾ ਨਾ, ਫਿਰ ਮੈਂ ਤੁਹਾਨੂੰ ਵੇਅਰ ਵੀ ਕਰਕੇ ਦਿਖਾ ਦਿੰਦੀ। ਪਾਈ ਹੋਈ ਬਹੁਤ ਸੋਹਣੀ ਲੱਗਦੀ ਆ ਡਰੈਸ। ਇਹਨੂੰ ਤੁਸੀਂ ਲੈਗੀ ਨਾਲ ਵੀ ਵੇਅਰ ਕਰ ਸਕਦੇ ਹੋਗੇ ਹਨਾ, ਤੇ ਪੈਂਟ ਬਣਾ ਕੇ ਵੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਇਦਾਂ ਮੈਂ ਬਾਹਾਂ ਤੇ ਜਿਹੜੀ ਹੈਗੀ ਇਹਦੇ ਲੈਸ ਲਗਾਈ ਆ ਤੇ ਮਤਲਬ ਇਹਦਾ ਇਲਾਸਟਿਕ ਪਾਤਾ ਇੱਥੇ ਥੋੜੀ ਜਿਹੀਆਂ ਨਾ, ਜਿਵੇਂ ਕਹਿੰਦੇ ਹੁੰਦੇ ਆ ਵੀ ਬੈਲੂਨ ਟਾਈਪ ਬਾਹਾਂ ਹੁੰਦੀਆਂ ਨੇ, ਇਹਦੀਆਂ ਬੈਲੂਨ ਟਾਈਪ ਬਾਹਾਂ ਜਿਹੜੀਆਂ ਹੈਗੀਆਂ ਨੇ ਥੋੜੀ ਜਿਹੀ ਹੀ ਰੱਖੀਆਂ ਨੇ ਵੈਸੇ ਮੈਂ, ਇਦਾਂ ਥੋੜੀਆਂ ਖੁੱਲੀਆਂ ਬਾਹਾਂ ਆਉਣਗੀਆਂ। ਤੇ ਇਹਦਾ ਜਿਹੜਾ ਨੈਕ ਹੈਗਾ ਉਹ ਵੀ ਸ਼ੇਪ ਆ। ਇਹ ਆ ਦੇਖੋ, ਇਹ ਮੈਂ ਏ ਲਾਈਨ ਸ਼ੇਪ ਚ ਕੱਟੀ ਸੀ ਡਰੈਸ, ਤੇ ਫਿਰ ਇੱਥੇ ਮੈਂ ਇਹਦੇ ਜਿਹੜਾ ਹੈਗਾ ਉਹ ਇਲਾਸਟਿਕ ਪਾਤਾ। ਇਹ ਇੱਥੋਂ ਇੱਥੋਂ ਇਹ ਪੂਰੀ ਜਿਹੜੀ ਹੈਗੀ ਉਹ ਫਿਟਿੰਗ ਦੇ ਵਿੱਚ ਆ ਜਾਂਦੀ ਹੁੰਦੀ ਹੈ ਫਿਰ ਡਰੈਸ ਹਨਾ। ਉਦਾਂ ਮੈਂ ਕਾਫੀ ਖੁੱਲੀ ਕੱਟੀ ਸੀ, ਪਰ ਜਦੋਂ ਆਪਾਂ ਇਲਾਸਟਿਕ ਪਾਉਣੇ ਨਾ, ਫਿਰ ਇੱਥੋਂ ਆਪਣੀ ਫਿਟਿੰਗ ਬਣ ਜਾਂਦੀ ਹੁੰਦੀ ਆ। ਮਤਲਬ ਆਪਾਂ ਨੂੰ ਵੇਅਰ ਕਰਨ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ, ਫਿਟਿੰਗ ਆਪਣੇ ਆਪ ਹੀ ਲੈ ਲੈਂਦੀ ਹੈ ਇਹ ਡਰੈਸ। ਤੇ ਏ ਲਾਈਨ ਜਿਹੜਾ ਹੈਗਾ ਇਹਦਾ ਘੇਰਾ ਹੈਗਾ, ਇਦਾਂ ਮੈਂ ਘੇਰੇ ਤੇ ਵੀ ਜਿਹੜੀ ਹੈਗੀ ਉਹਦੇ ਲੈਸ ਇਦਾਂ। ਦੇਖੋ ਗਰਮੀਆਂ ਦੇ ਵਿੱਚ ਤਾਂ ਫਿਰ ਇਦਾਂ ਜਿਹੜੀਆਂ ਵਾਈਟ ਲੈਸਾਂ ਹੁੰਦੀਆਂ ਨੇ ਨਾ, ਜ਼ਿਆਦਾਤਰ ਉਹੀ ਚੱਲਦੀਆਂ ਹੁੰਦੀਆਂ ਨੇ ਹਨਾ। ਤੇ ਇਹ ਸੀਗੀ ਆਪਣੀ ਪਹਿਲੀ ਡਰੈਸ। ਤੇ ਜਿਹੜਾ ਇਹ ਹੈਗਾ, ਇਹ ਮੈਂ ਕਾਫਤਾਨ ਡਰੈਸ ਬਣਾਈ ਸੀ ਆਪਣੀ, ਇਹ ਵੀ ਵਾਈਟ ਜਿਹੜੀ ਹੈਗੀ ਲੈਸ। ਹੁਣ ਦੇਖੋ ਕਾਫਤਾਨ ਦੇ ਤਾਂ ਸਾਈਡਾਂ ਤੇ ਵੀ ਲੈਸ ਲੱਗਦੀ ਹੁੰਦੀ ਆ ਪੂਰੀ ਹਨਾ, ਤੇ ਇਹ ਵਾਲੀ ਲੈਸ ਜਿਹੜੀ ਹੈਗੀ ਆ ਮੈਂ ਇਦਾਂ ਲਗਾਤੀ ਸੀ ਇਹ ਤੇ। ਤੇ ਇਹ ਵੀ ਜਿਹੜੀ ਵੇਅਰ ਕੀਤੀ ਹੋਈ ਆ ਨਾ ਡਰੈਸ ਬਹੁਤ ਸੋਹਣੀ ਲੱਗਦੀ ਆ। ਤੇ ਇਹਦੇ ਵਿੱਚ ਨਾ ਹਜੇ ਡੋਰੀ ਜਿਹੜੀ ਹੈਗੀ ਆ ਉਹ ਮੈਂ ਥੋੜੇ ਜਿਹਾ ਬਸ ਉਦਾਂ ਹੀ ਉਹ ਕੀਤਾ ਸੀ, ਡੋਰੀ ਜਿਹੜੀ ਹੈਗੀ ਨਾ ਇਦਾਂ ਟਾਈਟ ਹੋ ਜਾਂਦੀ ਆ, ਤੇ ਇੱਥੇ ਨਾ ਇਹ ਵੀ ਵਲ ਪੈ ਜਾਂਦੇ ਨੇ ਇੱਥੇ ਇਹਦੇ। ਇਹ ਇੱਥੇ ਦੇਖੋ ਡੋਰੀ ਤੇ ਆਪਾਂ ਉਹ ਥੋੜਾ ਜਿਹਾ ਨਾ ਵਾਈਟ ਤਰ੍ਹਾਂ ਦੇ ਲਟਕਣ ਵਗੈਰਾ ਹੁੰਦੇ ਨੇ ਜਿਹੜੇ, ਉਹ ਵੀ ਲਗਾ ਸਕਦੇ ਹੋ ਨਾ। ਡੋਰੀ ਮੈਂ ਇਹਦੇ ਵਿੱਚ ਹੋਰ ਪਾਉਂਗੀ, ਇਹ ਥੋੜੀ ਜਿਹੀ ਨਾ ਬਸ ਮੈਨੂੰ ਕੱਢਣੀ ਪੈ ਗਈ ਸੀ ਵਿੱਚੋਂ, ਉਸ ਤੋਂ ਬਾਅਦ ਮੇਰੇ ਕੋਲ ਪਈ ਹੋਈ ਨਹੀਂ ਹੈਗੀ ਇਹਦੇ ਵਿੱਚ ਡੋਰੀ। ਇਹ ਆ ਦੇਖੋ, ਇਹ ਏਦਾਂ ਆ ਜਾਊਗਾ, ਤੇ ਡੋਰੀ ਨੂੰ ਨਾ ਤੁਸੀਂ ਏਦਾਂ ਕਰਕੇ ਐ ਐ ਕਰ ਸਕਦੇ ਹੋਗੇ, ਇਹ ਥੋੜੀ ਫਿਟਿੰਗ ਦੇ ਸਕਦੇ ਹੋ ਹਨਾ ਇਹਦੇ ਵਿੱਚ, ਇਹ ਇਸ ਤਰੀਕੇ ਨਾਲ। ਇੱਥੇ ਦਿਖਦਾ ਨਹੀਂ ਹੋਣਾ ਹਨਾ, ਦਿਖ ਰਿਹਾ? ਇਹ ਥੋੜਾ ਜਿਹਾ ਉੱਚੀ ਹੋ ਜਾਣੀ ਮੈਂ ਹਨਾ।
ਤੇ ਤੇ ਇਸ ਤਰੀਕੇ ਨਾਲ ਤੁਸੀਂ ਇਹਦੀ ਫਿਟਿੰਗ ਜਿਹੜੀ ਹੈਗੀ ਆ ਘੱਟ ਵੱਧ ਕਰ ਸਕਦੇ ਹੋ। ਤੇ ਵੀ ਸ਼ੇਪ ਇਹਦਾ ਨੈਕ ਬਣਿਆ ਹੋਇਆ ਹੈਗਾ, ਹਨਾ। ਇਹ ਵਾਲਾ ਜਿਹੜਾ ਹੈਗਾ ਇਹ ਪੀਸ ਵੀ ਮੈਂ ਸੌ ਰੁਪਏ ਦਾ ਲੈ ਕੇ ਆਈ ਸੀਗੀ। ਦੇਖੋ ਇਹ ਨਾ ਥੋੜਾ ਟਰਾਂਸਪੇਰੈਂਟ ਜਿਹਾ, ਇਹਦੇ ਨਾਲ ਮੈਂ ਅੰਡਰ ਸ਼ਰਟ ਵਗੈਰਾ ਜਿਹੜੀ ਹੈਗੀ ਉਹ ਵੇਅਰ ਕਰਦੀ ਹੁੰਦੀ ਹੈਗੀ, ਠੀਕ ਹੈ। ਵਾਈਟ ਕਲਰ ਦੀ ਅੰਡਰ ਸ਼ਰਟ ਵੇਅਰ ਕਰਦੀ ਹੁੰਦੀ ਆ। ਤੇ ਇਹ ਵੀ ਪੀਸ ਮੈਨੂੰ ਸੌ ਰੁਪਏ ਦਾ ਪਿਆ ਸੀਗਾ। ਤੇ ਉੱਪਰ ਮੈਨੂੰ ਲੱਗਦਾ ਇਹਦੇ ਸੌ ਡੇਢ ਸੌ ਦੀ ਹੀ ਲੈਸ ਲੱਗ ਗਈ ਸੀ, ਕਿਉਂਕਿ ਇਹ ਲੈਸ ਜਿਹੜੀ ਹੈਗੀ ਥੋੜੀ ਜਿਹੀ ਮਹਿੰਗੀ ਆਉਂਦੀ ਆ, ਹਨਾ। ਸੌ ਡੇਢ ਸੌ ਦੀ ਲੈਸ ਲੱਗ ਗਈ ਸੀ, ਤੁਸੀਂ ਦੇਖ ਲਓ ਵੀ ਮੈਨੂੰ ਮੈਨੂੰ ਢਾਈ ਸੌ ਚ ਪੈ ਗਿਆ ਇਹ। ਸਟਿਚਿੰਗ ਤਾਂ ਚਲੋ ਆਪਾਂ ਖੁਦ ਕਰ ਹੀ ਲੈਂਦੇ ਆ, ਹਨਾ। ਤੇ ਇੱਕ ਇਹ ਸੂਟ ਸੀਗਾ, ਇਹ ਵੀ ਮੈਂ ਪਲੇਨ ਹੀ ਲਿਆ ਸੀਗਾ, ਢਾਈ ਸੌ ਦਾ ਲਿਆ ਸੀ ਇਹ ਮੈਂ ਕੱਪੜਾ, ਜਾਰਜੱਟ ਹੈ ਇਹ। ਦੇਖੋ ਇਹ ਜਾਰਜੱਟ ਦਾ, ਮੇਰਾ ਬਸ ਨਾ ਇਹ ਕਲਰ ਪਾਉਣ ਨੂੰ ਦਿਲ ਕਰਦਾ ਸੀ ਪੀਚ ਜਿਹਾ, ਫਿਰ ਮੈਨੂੰ ਸਮਝ ਨਹੀਂ ਆਈ ਵੀ ਮੈਂ ਇਹਦੇ ਉੱਪਰ ਲੈਸ ਕਿਹੜੇ ਕਲਰ ਦੀ ਲਗਾਵਾਂ। ਫਿਰ ਮੈਂ ਕਿਹਾ ਥੋੜਾ ਜਿਹਾ ਨਾ ਅਲੱਗ ਜਿਹੀ ਹੋਣੀ ਚਾਹੀਦੀ ਆ ਨਾ, ਵੀ ਜੇ ਹੁਣ ਪੀਚ ਲਗਾਉਂਦੇ ਹੋਰ ਕੋਈ ਕਲਰ ਉੱਠ ਜਾ ਨਹੀਂ ਰਿਹਾ ਸੀ, ਮੈਨੂੰ ਲੱਗਿਆ ਵੀ ਸ਼ਾਇਦ ਇਹ ਵਧੀਆ ਲੱਗੂਗਾ। ਮੈਂ ਵੇਅਰ ਤਾਂ ਕੀਤਾ ਹੋਇਆ ਇਹ ਸੂਟ, ਉੱਦਾਂ ਠੀਕ ਲੱਗਦਾ ਹੁੰਦਾ। ਤੇ ਏਦਾਂ ਪੈਨਲ ਬਣਾ ਕੇ ਇਹਦੇ ਮੈਂ ਦੋ ਤਰ੍ਹਾਂ ਦੀ ਲੈਸ ਜਿਹੜੀ ਹੈਗੀ ਮੈਂ ਯੂਜ਼ ਕੀਤੀ ਹੋਈ ਹੈ ਇਹਦੇ ਵਿੱਚ। ਤੇ ਇਸ ਤਰ੍ਹਾਂ ਇਹਦੇ ਵਿੱਚ ਪੈਨਲ ਬਣੇ ਹੋਏ ਨੇ ਸੂਟ ਦੇ। ਤੇ ਇਹ ਮੈਂ ਏਦਾਂ ਤਿਆਰ ਕੀਤਾ ਸੀ ਸੂਟ, ਇਹ ਵੀ ਮੈਂ ਢਾਈ ਸੌ ਦਾ ਲਿਆ ਸੀਗਾ, ਜਾਰਜੱਟ ਦਾ ਕੱਪੜਾ। ਤੇ ਇੱਕ ਆਹ ਸੂਟ ਸੀ ਮੇਰਾ, ਹਨਾ। ਤੇ ਇਹ ਸੂਟ ਸੀਗਾ ਜਿਹੜਾ, ਇਹ ਵੀ ਮੈਂ ਨਾ ਦੋ ਸੌ ਦਾ ਲੈ ਕੇ ਆਈ ਸੀ ਕੱਪੜਾ। ਤੇ ਮੇਰੇ ਕੋਲ ਨਾ ਲੈਸ ਜਿਹੜੀ ਹੈਗੀ ਸੀ ਉਹ ਮੇਰੇ ਕਿਸੇ ਪੁਰਾਣੇ ਸੂਟ ਤੇ ਲੱਗੀ ਹੋਈ ਸੀਗੀ। ਮੈਂ ਪੁਰਾਣੇ ਸੂਟ ਤੋਂ ਉਤਾਰ ਕੇ, ਬਸ ਮੈਨੂੰ ਇਹ ਸੀਗਾ, ਮੈਂ ਕਿਹਾ ਚਲੋ ਇੱਕ ਦੋ ਵਾਰੀ ਤਾਂ ਆਪਾਂ ਵੇਅਰ ਕਰਨਾ ਹੁੰਦਾ, ਹਨਾ। ਤੇ ਪੁਰਾਣੇ ਸੂਟ ਤੋਂ ਉਤਾਰ ਕੇ ਫਿਰ ਮੈਂ ਜਿਹੜੀ ਹੈਗੀ ਆ ਉਹ ਲੈਸ ਵਰਤ ਲਈ ਸੀ। ਤੇ ਤੇ ਇਹਦਾ ਨਾ ਜਿਹੜਾ ਮਤਲਬ ਜਿਹੜੀ ਫਰੋਕ ਹੈਗੀ ਆ ਉਹ ਕਲੀਆਂ ਵਾਲੀ ਬਣੀ ਹੋਈ ਆ, ਕਲੀਆਂ ਜਿਹੜੀਆਂ ਹੈਗੀਆਂ ਨੇ ਉਹ ਕੱਟ ਕੇ ਆਪਾਂ ਪਾਈਆਂ ਹੋਈਆਂ ਨੇ ਇਹਦੇ ਵਿੱਚ। ਤੇ ਇਹਦੇ ਫਲੇਅਰ ਜਿਹੜੀ ਹੈਗੀ ਆ ਕਾਫੀ ਆ ਜਾਂਦੀ ਆ। ਆ ਦੇਖੋ, ਇਹ ਆ ਦੇਖੋ ਘੇਰਾ ਹੈਗਾ ਜਿਹੜਾ ਦਾ ਕਾਫੀ ਆ ਜਾਂਦਾ। ਤੇ ਵੀ ਨੈਕ ਹੀ ਰੱਖਿਆ ਬਸ ਇਹਦਾ, ਮੈਨੂੰ ਵੀ ਪਤਾ ਨਹੀਂ ਕਿਉਂ ਜ਼ਿਆਦਾ ਵਧੀਆ ਲੱਗਦਾ। ਤੇ ਇਹਦਾ ਜਿਹੜਾ ਮੈਂ ਨਾ ਜ਼ਿਆਦਾ ਇਹ ਤੇ ਉਹ ਨਹੀਂ ਕੀਤਾ ਲੈਸ ਦਾ ਕੁਝ ਵੀ। ਇਹਦਾ ਜਿਹੜਾ ਦੁਪੱਟਾ ਹੈਗਾ ਉਹਦੇ ਚ ਤਿੰਨ ਚਾਰ ਕਲਰ ਹੈਗੇ ਨੇ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ ਅੱਗੇ। ਦੁਪੱਟਾ ਦੁਪੱਟਾ ਮੈਨੂੰ ਲੱਗਦਾ ਮੇਰਾ ਅਲਮਾਰੀ ਦੇ ਵਿੱਚ ਪਿਆ। ਤੇ ਆਹ ਜਿਹੜਾ ਸੂਟ ਹੈਗਾ ਇਹ ਵੀ ਮੈਂ ਨਾ ਢਾਈ ਸੌ ਦਾ ਲੈ ਕੇ ਆਈ ਸੀ ਸੇਲ ਦੇ ਵਿੱਚੋਂ, ਢਾਈ ਸੌ ਦਾ ਮਤਲਬ ਕੱਪੜਾ ਲੈ ਕੇ ਆਈ ਸੀ। ਦੇਖੋ ਇਹ ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਹੈਗਾ, ਵੀ ਮਤਲਬ ਮਹਿੰਗੇ ਸੂਟ ਬਣੇ ਹੋਏ ਹੁੰਦੇ ਆ ਇਹ ਕੱਪੜੇ ਦੇ, ਮੈਂ ਸੇਲ ਦੇ ਵਿੱਚੋਂ ਲਿਆ ਸੀਗਾ। ਤੇ ਇਹਦੇ ਉੱਪਰ ਦੇਖੋ ਮੈਂ ਏਦਾਂ ਹਲਕਾ ਜਿਹਾ ਨਾ ਜਿਹੜੀ ਆਹ ਬੂਟੀ ਹੈਗੀ ਉਹਦੇ ਵਿੱਚ ਗ੍ਰੀਨ ਜਿਹਾ ਕਲਰ ਹੈਗਾ, ਫਿਰ ਮੈਂ ਗ੍ਰੀਨ ਜਿਹੇ ਕਲਰ ਦੀ ਲੈਸ ਲਾ ਲਈ ਆ। ਤੇ ਇਹ ਜਿਹੜੀ ਕੁੜਤੀ ਹੈਗੀ ਆ ਨਾ, ਇਹ ਏ ਲਾਈਨ ਸ਼ੇਪ 'ਚ ਆ ਜਾਂਦੀ ਆ ਕੁੜਤੀ, ਜਿਵੇਂ ਪਾਕਿਸਤਾਨੀ ਕੁੜਤੀਆਂ ਨਹੀਂ ਹੁੰਦੀਆਂ ਹੈਗੀਆਂ, ਹਨਾ, ਤੇ ਉਸ ਹਿਸਾਬ ਨਾਲ ਆ ਜਾਂਦੀ ਹੈ। ਤੇ ਜਿਹੜੀਆਂ ਇਹਦੀਆਂ ਬਾਹਾਂ ਹੈਗੀਆਂ ਨੇ ਉਹ ਮੈਂ ਏਦਾਂ ਰੱਖੀਆਂ ਸੀਗੀਆਂ। ਇਹ ਕਾਫੀ ਨਾ ਜਿਵੇਂ ਵੀ ਜਿਵੇਂ ਆਪਣਾ ਪਾਕਿਸਤਾਨੀ ਸਟਾਈਲ 'ਚ ਹੁੰਦੇ ਨੇ ਨਾ ਸੂਟ, ਉਸ ਹਿਸਾਬ ਨਾਲ ਹੀ ਰੱਖੇ ਨੇ। ਤੇ ਆ ਦੇਖੋ ਏਦਾਂ ਮੈਂ ਡਬਲ ਕਰਕੇ ਤੇ ਲੈਸ ਜਿਹੜੀ ਹੈਗੀ ਉਹ ਲਗਾਈ। ਪੂਰੇ ਜਿਵੇਂ ਖੁੱਲੇ ਖੁੱਲੇ ਨਹੀਂ ਪਾਉਂਦੀਆਂ ਹੁੰਦੀਆਂ ਜਿਵੇਂ ਪਾਕਿਸਤਾਨ ਦੀਆਂ ਹੁੰਦੀਆਂ ਨੇ ਕੁੜੀਆਂ, ਹਨਾ, ਉਸ ਹਿਸਾਬ ਨਾਲ ਮੈਂ ਇਹਦੀਆਂ ਬਾਹਾਂ ਰੱਖੀਆਂ ਸੀਗੀਆਂ ਖੁੱਲੀਆਂ ਖੁੱਲੀਆਂ ਪਾਕਿਸਤਾਨੀ ਸਟਾਈਲ ਦੇ ਵਿੱਚ।
ਤੇ ਦੇਖੋ ਉਹ ਤਾਂ ਆਪਣੇ ਤੇ ਆ ਹਨਾ, ਆਪਾਂ ਘੱਟ ਖੁੱਲੀ ਵੀ ਕਰਨੀ ਆ ਤਾਂ ਉਸ ਹਿਸਾਬ ਨਾਲ ਵੀ ਕਰ ਲੈਣਾ। ਪਰ ਮੈਂ ਕਿਹਾ ਵੀ ਚਲੋ ਆਪਾਂ ਸਸਤੇ ਸੂਟਾਂ ਤੇ ਜਿਹੜਾ ਹੁੰਦਾ ਆਪਣਾ ਸ਼ੌਂਕ ਪੂਰਾ ਕਰ ਸਕਦੇ ਹੁੰਨੇ ਆ ਹਨਾ। ਕਈ ਵਾਰੀ ਨਾ ਮੇਰੇ ਨਾਲ ਇਦਾਂ ਹੁੰਦਾ ਵੀ ਜਿਵੇਂ ਹੁਣ ਰੈੱਡ ਕਲਰ ਆ ਇਹ ਦੇਖੋ, ਮੈਨੂੰ ਮਹਿੰਗੇ ਸੂਟਾਂ ਦੇ ਵਿੱਚ ਨਾ ਥੋੜਾ ਰੈੱਡ ਕਲਰ ਲੈਣ ਦੇ ਵਿੱਚ ਥੋੜੀ ਜਿਹੀ ਐ ਲੱਗਦਾ ਹੁੰਦਾ ਵੀ ਫਿਰ ਪੈਣਾ ਨਹੀਂ ਹੈਗਾ ਬਾਅਦ ਚੋਂ ਰੈੱਡ ਕਲਰ ਮੇਰੇ ਤੋਂ ਹਨਾ। ਫਿਰ ਮੈਂ ਥੋੜਾ ਸਸਤੇ ਸੂਟਾਂ ਦੇ ਵਿੱਚ ਜਿਹੜਾ ਹੈਗਾ ਉਹ ਆਪਣਾ ਸ਼ੌਂਕ ਪੂਰਾ ਕਰ ਲੈਂਦੀ ਹੁੰਦੀ ਆ, ਜਿਹੜਾ ਕਲਰ ਮੈਨੂੰ ਇਹ ਹੁੰਦਾ ਵੀ ਮਹਿੰਗੇ ਸੂਟਾਂ ਦੇ ਵਿੱਚ ਨਹੀਂ ਲੈ ਸਕਦੀ। ਨੈਕ ਇਹਦਾ ਵੀ ਮੈਂ ਵੀ ਹੀ ਰੱਖਿਆ ਹੋਇਆ। ਤੇ ਆ ਦੇਖੋ ਇਹ ਵੀ ਏ ਲਾਈਨ ਸ਼ੇਪ ਦੇ ਵਿੱਚ ਆ ਜਾਊਗਾ। ਤੇ ਜਿਹੜੀ ਇਹਦੇ ਨਾਲ ਮੈਂ ਸਲਵਾਰ ਰੈਡੀ ਕੀਤੀ ਸੀਗੀ, ਤੇ ਆ ਦੇਖੋ ਸਲਵਾਰ ਦੇ ਪੌਂਚਿਆਂ ਤੇ ਵੀ ਫਿਰ ਇਦਾਂ ਥੋੜਾ ਥੋੜਾ ਜਿਹੜਾ ਹੈਗਾ ਉਹ ਲੈਸ ਕੱਢ ਲਈ ਸੀ। ਤੇ ਇਹਦੇ ਨਾਲ ਸਲਵਾਰ ਦੇ ਪੌਂਚੇ ਜਿਹੜੇ ਹੈਗੇ ਨੇ ਉਹ ਇਸ ਤਰੀਕੇ ਨਾਲ ਕੱਟ ਵਰਕ ਵਾਲੇ ਬਣੇ ਹੋਏ ਨੇਗੇ। ਤੇ ਆ ਦੇਖੋ ਹਨਾ, ਬਸ ਇੱਕ ਸ਼ੌਂਕ ਪੂਰਾ ਕਰ ਲੈਂਦੇ ਹਾਂ ਆਪਾਂ ਸਸਤੇ ਸੂਟਾਂ ਤੇ। ਮਹਿੰਗੇ ਸੂਟਾਂ ਤੇ ਆਪਾਂ ਨੂੰ ਇਹ ਹੁੰਦਾ ਥੋੜਾ ਜਿਹਾ ਵੀ ਇਹ ਕਲਰ ਆਪਾਂ ਲੈਣਾ ਨਹੀਂ ਆ, ਆਪਾਂ ਬਾਅਦ ਚੋਂ ਪੈਣਾ ਨਹੀਂ ਆ ਹਨਾ। ਸਸਤੇ ਸੂਟਾਂ ਤੇ ਜਿਹੜਾ ਹੈਗਾ ਆਪਾਂ ਸ਼ੌਂਕ ਪੂਰਾ ਕਰ ਲੈਂਦੇ ਹਾਂ ਆਪਣਾ, ਠੀਕ ਹੈ। ਤੇ ਇੱਕ ਮੈਂ ਆਹ ਸੂਟ ਬਣਾਇਆ ਸੀ ਆਪਣਾ, ਇਹ ਵੀ ਜਾਰਜੱਟ ਦਾ ਹੀ ਲਿਆ ਸੀ ਮੈਂ, ਦੋ ਸੌ ਚਾਲੀ ਦਾ ਲਿਆ ਸੀ ਇਹ ਮੈਂ ਕੱਪੜਾ ਕੱਲਾ। ਤੇ ਇਹ ਮੈਂ ਏਦਾਂ ਬਣਾਇਆ ਸੀਗਾ। ਇਹਨੂੰ ਹੋ ਗਿਆ ਉਸ ਟਾਈਮ ਤੇ ਨਾ ਇਹ ਵਾਲੀ ਲੈਸ ਦਾ ਜ਼ਿਆਦਾ ਟ੍ਰੈਂਡ ਚੱਲਿਆ ਹੋਇਆ ਸੀਗਾ। ਤੇ ਇਹਦੀਆਂ ਬਾਹਾਂ ਜਿਹੜੀਆਂ ਹੈਗੀਆਂ ਨੇ ਦੇਖੋ ਮੈਂ ਇਲਾਸਟਿਕ ਪਾਇਆ ਸੀ ਇਹਦੇ ਅੱਗੇ, ਇਹ ਵੀ ਥੋੜੀਆਂ ਜਿਹੀਆਂ ਨਾ ਏਦਾਂ ਰੱਖੀਆਂ ਸੀਗੀਆਂ, ਕੀ ਕਹਿੰਦੇ ਹੁੰਦੇ ਬੈਲੂਨ ਟਾਈਪ ਹਨਾ ਬਾਹਾਂ। ਇਹ ਇਸ ਤਰੀਕੇ ਨਾਲ ਥੋੜਾ ਜਿਹਾ ਏਦਾਂ ਫਲਾਵਰ ਜਿਹਾ ਬਣ ਜਾਂਦਾ ਮੂਹਰੇ ਮੂਹਰਲੀ ਸਾਈਡ ਤੇ, ਤੇ ਏਦਾਂ ਇਹਦੀਆਂ ਬਾਹਾਂ ਆ ਜਾਣਗੀਆਂ, ਥੋੜਾ ਜਿਹਾ ਫਲਾਵਰ ਜਿਹਾ ਬਣ ਜਾਊਗਾ। ਜਿਹੜੀ ਇਲਾਸਟਿਕ ਹੈਗੀ ਨਾ ਬਰੀਕ ਵਾਲੀ, ਉਹ ਅੱਗੇ ਵਾਲੀ ਸਾਈਡ ਪਾ ਦਿੰਦੇ ਜਦੋਂ ਆਪਾਂ, ਫਿਰ ਥੋੜਾ ਜਿਹਾ ਨਾ ਏਦਾਂ ਫਲਾਵਰ ਜਿਹਾ ਬਣ ਜਾਂਦਾ ਬਾਹਾਂ ਦੇ ਵਿੱਚ। ਜਦੋਂ ਟੌਪ ਵਗੈਰਾ ਹੁੰਦੇ ਨੇ ਉਹਨਾਂ ਵਿੱਚ ਜਿਹੜੀਆਂ ਹੈਗੀਆਂ ਨੇ ਇਹ ਬਾਹਾਂ ਬਹੁਤ ਸੋਹਣੀਆਂ ਲੱਗਦੀਆਂ ਹੁੰਦੀਆਂ ਨੇ। ਤੇ ਇਹਦਾ ਇਹ ਮੈਂ ਸਿਰਫ ਕਲਰ ਕਰਕੇ ਲਿਆ ਸੀ ਸੂਟ। ਇਹ ਕਲਰ ਪਤਾ ਨਹੀਂ ਹੁਣ ਵੀਡੀਓ ਦੇ ਵਿੱਚ ਤਾਂ ਕਿੱਦਾਂ ਦਾ ਆ ਰਿਹਾ ਹੁਣ, ਪਰ ਲਾਈਟ ਲਾਈਟ ਨਹੀਂ ਸੌਰੀ ਪਰਪਲ ਜਿਹਾ ਸ਼ੇਡ ਆ, ਪਤਾ ਨਹੀਂ ਹੋਰ ਹੀ ਸ਼ੇਡ ਜਿਹਾ ਇਹ ਬਹੁਤ ਸੋਹਣਾ ਜਿਹਾ ਸ਼ੇਡ ਆ, ਪਤਾ ਨਹੀਂ ਹੁਣ ਵੀਡੀਓ ਦੇ ਵਿੱਚ ਉਦਾਂ ਦਾ ਆ ਰਿਹਾ ਹੋਊਗਾ ਜਾਂ ਨਹੀਂ। ਤੇ ਇਹਦੇ ਨਾਲ ਨਾ ਮੈਂ ਪਲਾਜ਼ੋ ਬਣਾਇਆ ਸੀਗਾ ਅੰਬ੍ਰੇਲਾ, ਤੇ ਬਾਅਦ ਚੋਂ ਇਹ ਤੇ ਪੀਕੋ ਕਰਵਾ ਲਈ ਸੀ। ਤੇ ਅੰਬ੍ਰੇਲਾ ਪਲਾਜ਼ੋ ਨਾਲ ਬਣਾਇਆ ਸੀ ਇਹ ਵਾਲਾ ਸੂਟ। ਤੇ ਇਹਦੇ ਨਾਲ ਆਹ ਵਾਲੀ ਚੁੰਨੀ ਜਿਹੜੀ ਹੈਗੀ ਆ, ਮੈਂ ਉਸ ਟਾਈਮ ਤੇ ਤਾਂ ਇਹ ਵਾਲੀ ਲੈਸ ਦਾ ਬਹੁਤ ਜ਼ਿਆਦਾ ਟ੍ਰੈਂਡ ਸੀ, ਇਹਦੇ ਨਾਲ ਇਦਾਂ ਚੁੰਨੀ ਰੈਡੀ ਕੀਤੀ ਸੀ। ਆ ਦੇਖੋ, ਕਿਉਂਕਿ ਨਾ ਇਹ ਮੈਂ ਪੂਰਾ ਰੋਲ ਹੀ ਲਿਆਂਦਾ ਸੀ। ਇਹ ਆ ਦੇਖੋ, ਇਹ ਇਸ ਤਰੀਕੇ ਨਾਲ ਚੁੰਨੀ ਜਿਹੜੀ ਇਹਦੀ ਆ ਜਾਊਗੀ। ਇਹ ਐਵੇਂ ਮਤਲਬ ਕਿ ਆਪਾਂ ਨਾ ਘੱਟ ਪੈਸੇ ਦੇ ਵਿੱਚ ਆਪਣਾ ਸ਼ੌਂਕ ਪੂਰਾ ਕਰ ਸਕਦੇ ਆ ਹਨਾ। ਗਰਮੀਆਂ ਦੇ ਵਿੱਚ ਤਾਂ ਦੇਖੋ ਜ਼ਿਆਦਾ ਮਹਿੰਗੇ ਸੂਟ ਲੈਣ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਪੈਂਦੇ ਤਾਂ ਹੈ ਨਹੀਂਗੇ, ਨਾ ਤਾਂ ਲਾਈਨਿੰਗ ਵਾਲੇ ਸੂਟ ਪੈਂਦੇ ਨੇ ਹਨਾ, ਤੇ ਨਾ ਹੀ ਥੋੜੇ ਮੋਟੇ ਕੱਪੜੇ ਦੇ ਵਿੱਚ ਪੈਂਦੇ ਨੇ। ਬਸ ਆਪਾਂ ਸੌ ਦੋ ਸੌ ਦਾ ਪੀਸ ਲੈ ਕੇ ਜਿਹੜਾ ਹੈਗਾ ਸੂਟ ਰੈਡੀ ਕਰ ਸਕਦੇ ਆ। ਤੇ ਇੱਕ ਆਹ ਸੂਟ ਸੀਗਾ ਮੇਰਾ, ਤੇ ਆਹ ਸੂਟ ਵੀ ਦੇਖੋ ਮੈਂ ਨਾ ਏਦਾਂ ਵੀ ਨੈਕ ਬਣਾਇਆ ਸੀ ਇਹਦਾ, ਤੇ ਵਿੱਚ ਦੀ ਇਹਦੇ ਲੈਸ ਕੱਢੀ ਹੋਈ ਹੈਗੀ ਕਾਟਨ ਦੀ।
ਤੇ ਹੁਣ ਜਿਵੇਂ ਗਰਮੀਆਂ ਦੇ ਵਿੱਚ ਥੋੜੀ ਵਾਈਟ ਲੈਸਾਂ ਵਾਲੇ ਸੂਟ ਜਿਹੜੇ ਹੈਗੇ ਨੇ ਉਹ ਜ਼ਿਆਦਾ ਚੱਲਣਗੇ ਹਨਾ। ਤੇ ਇਸ ਤਰੀਕੇ ਨਾਲ ਜਿਹੜਾ ਵੀ ਸ਼ੇਪ ਬਣਾ ਕੇ ਮੈਂ ਇਹਦੇ ਇੱਥੇ ਇਹਦੇ ਬਟਨ ਲਗਾ ਲਏ ਸੀਗੇ। ਤੇ ਇਹ ਨੈਕ ਜਿਹੜਾ ਹੈਗਾ ਇਹ ਵੀ ਬਹੁਤ ਸੋਹਣਾ ਲੱਗਦਾ ਪਾਇਆ ਹੋਇਆ। ਇਹ ਆ ਦੇਖੋ, ਇਹ ਇਸ ਤਰੀਕੇ ਨਾਲ। ਤੇ ਇਹਦਾ ਮੈਨੂੰ ਪ੍ਰਿੰਟ ਸੋਹਣਾ ਲੱਗਿਆ। ਇਹ ਵੀ ਜਿਹੜਾ ਹੈਗਾ ਮੈਨੂੰ ਦੋ ਸੌ ਦਾ ਪਿਆ ਸੀਗਾ ਪੀਸ। ਉਸ ਤੋਂ ਬਾਅਦ ਦੇਖੋ ਲੋ ਲੈਸ ਲੱਗ ਗਈ ਹੋਣੀ ਆ ਸੌ ਡੇਢ ਸੌ ਦੀ ਇਹਦੇ ਉੱਪਰ, ਤੇ ਸਟਿਚਿੰਗ ਤਾਂ ਚਲੋ ਆਪਣੀ ਬਚ ਹੀ ਜਾਂਦੀ ਹੈਗੀ ਹਨਾ। ਤੇ ਆਹ ਇੱਕ ਜਿਹੜੇ ਮੈਂ ਹੁਣ ਲੈ ਕੇ ਆਈ ਆ ਇਸ ਵਾਰੀ ਸੂਟ, ਤੇ ਇੱਕ ਮੈਂ ਨਾ ਆਹ ਸੂਟ ਲੈ ਕੇ ਆਈ ਆ। ਦੇਖੋ ਇਹ ਮੈਂ ਸੌ ਰੁਪਏ ਦਾ ਪੀਸ ਲੈ ਕੇ ਆਈ ਸੀ ਕਿ ਮੈਨੂੰ ਲੱਗਦਾ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਮੈਂ ਪਿੱਛੇ ਵੀਡੀਓ ਵੀ ਪਾਈ ਸੀਗੀ ਇੱਕ, ਉਹਦੇ ਵਿੱਚ ਤੁਸੀਂ ਦੇਖਿਆ ਵੀ ਹੋਣਾ ਸ਼ਾਇਦ ਇਹ ਮੈਂ ਸੂਟ ਜਦੋਂ ਖਰੀਦਿਆ ਸੀਗਾ, ਹੁਣ ਮੈਨੂੰ ਯਾਦ ਨਹੀਂ ਆ। ਤੇ ਇਹ ਸੂਟ ਜਿਹੜਾ ਹੈਗਾ ਮੈਂ ਇਹ ਪਰਸੋਂ ਹੀ ਬਣਾਇਆ ਆਪਣਾ, ਹਜੇ ਤਰਪਾਈ ਰਹਿੰਦੀ ਹੈ ਤੇ। ਤੇ ਇਹ ਨਾ ਸਲਵਾਰ ਜਿਹੜੀ ਹੈਗੀ ਆ ਆਹ ਕਲਰ ਦੀ ਹੈਗੀ ਆ ਪਲੇਨ, ਤੇ ਮੈਂ ਸੋਚਿਆ ਮੈਂ ਕਿਹਾ ਥੋੜਾ ਜਿਹਾ ਸਲਵਾਰ ਦਾ ਟੱਚ ਵੀ ਇਹਦੇ ਵਿੱਚ ਦੇ ਦਈਏ ਹਨਾ। ਤੇ ਫਿਰ ਮੈਂ ਵਿੱਚ ਪਲੇਨ ਕੱਪੜਾ ਰੱਖ ਕੇ ਆਲੇ ਦੁਆਲੇ ਜਿਹੜੇ ਹੈਗੀ ਆ ਉਹ ਆਫ ਵਾਈਟ ਜਿਹੇ ਕਲਰ ਦੀ ਜਿਹੜੀ ਹੈਗੀ ਉਹ ਲੈਸ ਕੱਢਤੀ ਆ। ਤੇ ਇਹਦੀਆਂ ਬਾਹਾਂ ਵੀ ਥੋੜੀਆਂ ਜਿਹੀਆਂ ਨਾ ਇਹ ਏਦਾਂ ਥੋੜ੍ਹੀਆਂ ਖੁੱਲੀਆਂ ਹੀ ਰੱਖੀਆਂ ਨੇ, ਕਿਉਂਕਿ ਨਾ ਮੈਨੂੰ ਖੁੱਲੀਆਂ ਖੁੱਲੀਆਂ ਬਾਹਾਂ ਜਿਹੜੀਆਂ ਹੈਗੀਆਂ ਨੇ ਵਧੀਆ ਲੱਗਦੀਆਂ ਨੇਗੀਆਂ ਉਹ ਵੇਅਰ ਕੀਤੀਆਂ ਹੋਈਆਂ। ਤੇ ਤਰਪਾਈ ਵਗੈਰਾ ਰਹਿੰਦੀ ਹੈ ਇਸ ਸੂਟ ਤੇ ਹਜੇ। ਇਹ ਇਸ ਤਰੀਕੇ ਨਾਲ ਆਪਾਂ ਡਿਜ਼ਾਈਨ ਜਿਹੜਾ ਹੈਗਾ ਰੈਡੀ ਕਰ ਲਿਆ। ਇਹ ਆ ਦੇਖੋ, ਇਹ ਤੇ ਨਾ ਇਹ ਇਹ ਤੇ ਨਾ ਮੇਰੀ ਜਿੱਦਾਂ ਮਾਸੀ ਦੀ ਕੁੜੀ ਆਈ ਹੋਈ ਸੀਗੀ, ਉਹਨੇ ਕਢਾਈ ਕੀਤੀ ਸੀ ਇਹਦੇ ਪੌਂਚਿਆਂ ਤੇ। ਤੇ ਫਿਰ ਮੈਂ ਸੋਚਦੀ ਹਾਂ ਉਹ ਕਢਾਈ ਜਿਹੜੀ ਹੈਗੀ ਉਹ ਵਾਈਟ ਕਲਰ ਦੀ ਮੈਂ ਥੋੜੀ ਇਹਦੇ ਵਿੱਚ ਵੀ ਕਰ ਲਵਾਂ, ਨਹੀਂ ਤਾਂ ਫਿਰ ਜੇ ਨਾ ਹੋਈ ਮੇਰੇ ਤੋਂ ਫਿਰ ਮੈਂ ਬਟਨ ਲਗਾ ਲੂੰਗੀ। ਠੀਕ ਹੈ, ਇਹ ਡਿਜ਼ਾਈਨ ਇੱਦਾਂ ਰੈਡੀ ਕੀਤਾ ਸੀ। ਤੇ ਇਹ ਸਾਡਾ ਜਿਹੜਾ ਹੈਗਾ ਸੀ ਇਹ ਮੈਂ ਸੌ ਰੁਪਏ ਦਾ ਪੀਸ ਲੈ ਕੇ ਆਈ ਸੀ। ਤੇ ਜਿਹੜਾ ਆਹ ਪੀਸ ਹੈਗਾ ਇਹ ਵੀ ਮੈਂ ਸੌ ਰੁਪਏ ਦਾ ਹੀ ਲੈ ਕੇ ਆਈ ਹਾਂ। ਆਹ ਦੋਨੋਂ ਪੀਸ ਜਿਹੜੇ ਹੈਗੇ ਨੇ ਇਹ ਸੌ ਰੁਪਏ ਦੇ ਲੈ ਕੇ ਆਈ ਹਾਂ, ਉਹ ਮੈਂ ਇਸ ਵਾਰੀ ਲੈ ਕੇ ਆਈ ਹਾਂ ਇਹ ਵਾਲੇ ਪੀਸ। ਤੇ ਦੇਖੋ ਆਹ ਵਾਲਾ, ਆਹ ਵਾਲੇ ਸੂਟ ਤੇ ਦੇਖੋ ਬਾਰਡਰ ਜਿਹੜਾ ਹੈਗਾ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ। ਇਹ ਆ ਦੇਖੋ, ਉੱਪਰੋਂ ਕਰੀਮ ਜਿਹਾ ਸ਼ੇਡ ਆ ਤੇ ਬਾਹਾਂ ਜਿਹੜੀਆਂ ਹੈਗੀਆਂ ਸੀ ਨਾ ਇਹਦੇ ਮੈਂ ਫਿਰ ਬਾਰਡਰ ਜਿਹੜਾ ਹੈਗਾ ਸੀ ਆ ਸਾਰਾ, ਕਿਉਂਕਿ ਨਾ ਇਹ ਹੈਗਾ ਸੀ ਮੈਨੂੰ ਲੱਗਦਾ ਪੌਣੇ ਤਿੰਨ ਮੀਟਰ ਹੈਗਾ ਸੀਗਾ ਪੀਸ ਸਾਰਾ, ਤੇ ਉਹਦੇ ਵਿੱਚੋਂ ਫਿਰ ਮੈਂ ਏਦਾਂ ਬਾਰਡਰ ਵਾਲੀਆਂ ਬਾਹਾਂ ਕੱਢ ਲਈਆਂ। ਇਹ ਇਸ ਤਰੀਕੇ ਨਾਲ ਬਾਹਾਂ ਜਿਹੜੀਆਂ ਹੈਗੀਆਂ ਉਹ ਬਾਰਡਰ ਟਾਈਪ ਆ ਗਈਆਂ, ਔਰ ਜਿਹੜੀ ਹੈਗੀ ਆ ਮੈਂ ਏਦਾਂ ਪਾਈਪਿੰਗ ਕੱਢਤੀ ਆ ਸਾਈਡ ਤੇ, ਤੇ ਆ ਜਿਹੜਾ ਬਾਰਡਰ ਹੈਗਾ ਉਹ ਇੱਥੇ ਆ ਗਿਆ। ਠੀਕ ਹੈ, ਹੁਣ ਦੇਖੋ ਸੌ ਰੁਪਏ ਦਾ ਪੀਸ ਆ ਇਹ ਹਨਾ, ਸੌ ਰੁਪਏ ਦਾ ਕੋਈ ਮਾੜਾ ਨਹੀਂ ਹੈਗਾ ਵੀ ਜੇ ਹੁਣ ਆਪਾਂ ਲੈਸ ਵਗੈਰਾ ਲੈ ਕੇ ਬਣਾਉਣੇ ਆ ਨਾ ਸੂਟ। ਹੁਣ ਦੇਖੋ ਜਿਹੜਾ ਮੇਰਾ ਆਹ ਆਹ ਸੂਟ ਸੀ ਨਾ, ਇਹ ਜਿਹੜਾ ਦੁਪੱਟਾ ਹੈਗਾ ਉਹ ਆਹ ਵਾਲਾ ਸੀਗਾ, ਇਹ ਏਦਾਂ ਮਲਟੀ ਜਿਹੇ ਕਲਰ ਦਾ ਦੁਪੱਟਾ ਸੀ, ਇਹ ਮੇਰੇ ਕੋਲ ਪਿਆ ਸੀ। ਹੁਣ ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਇੱਕ ਨਾ ਮਤਲਬ ਜਿਹੜੀ ਮਾਰਕੀਟ 'ਚ ਮੈਂ ਜਾਂਦੀ ਹੁੰਦੀ ਆ ਉੱਥੇ ਦੁਕਾਨ ਦੁਕਾਨ ਸੀਗੀ ਮਾਰਕੀਟ ਦੇ ਵਿੱਚ, ਉਹਨਾਂ ਕੋਲੇ ਨਾ ਡਾਈ ਕੀਤੇ ਹੋਏ ਹੀ ਦੁਪੱਟੇ ਪਏ ਹੁੰਦੇ ਆਗੇ, ਪਤਾ ਨਹੀਂ ਤਾਂ ਉਹ ਥੋੜਾ ਬਹੁਤਾ ਕੋਈ ਟੁੱਕ ਲੱਗ ਜਾਂਦੀ ਆ ਉਹਦੇ ਵਿੱਚ, ਪਤਾ ਨਹੀਂ ਕਿਵੇਂ। ਹੁਣ ਦੇਖੋ ਇਹ ਪੰਜਾਹ ਪੰਜਾਹ ਰੁਪਏ ਦੇ ਦਿੱਤੇ ਸੀ ਉਹਨਾਂ ਨੇ ਦੁਪੱਟੇ ਮੈਨੂੰ। ਮੈਂ ਪਹਿਲਾਂ ਦੁਪੱਟਾ ਲਿਆ, ਉਸ ਤੋਂ ਬਾਅਦ ਉਹਦੇ ਨਾਲ ਸੂਟ ਮੈਚ ਕੀਤਾ ਫਿਰ। ਇਹ ਆ ਦੇਖੋ, ਆ ਇੱਕੋ ਹੀ ਕਲਰ ਆ ਵੈਸੇ ਤਾਂ, ਇਹਦੇ ਵਿੱਚ ਥੋੜਾ ਜਿਹਾ ਉਹ ਵੀ ਡਾਰਕ ਆ, ਤੇ ਇਹ ਐਦਾਂ ਲੱਗਦਾ ਹੁੰਦਾ ਲਿਆ ਹੋਇਆ ਇਹ ਐਵੇਂ।
ਹੁਣ ਦੇਖੋ ਜਿੰਨੇ ਵੀ ਮੇਰੇ ਸੂਟ ਹੈਗੇ ਨੇ, ਕੋਈ ਸੌ ਦਾ, ਕੋਈ ਦੋ ਸੌ ਦਾ, ਕੋਈ ਢਾਈ ਸੌ ਦਾ, ਇਸ ਤਰੀਕੇ ਨਾਲ ਮੈਂ ਸੂਟ ਜਿਹੜੇ ਹੈਗੇ ਨੇ ਉਹ ਰੈਡੀ ਕੀਤੇ ਹੋਏ ਨੇਗੇ ਹਨਾ। ਦੇਖੋ ਜਿਹੜੇ ਕਲਰ ਆਪਾਂ ਨੂੰ ਨਹੀਂ ਪਸੰਦ ਪਸੰਦ ਨਹੀਂ ਸੌਰੀ, ਜਿਹੜੇ ਆਪਾਂ ਮਹਿੰਗੇ ਸੂਟਾਂ ਦੇ ਵਿੱਚ ਕਲਰ ਆਪਾਂ ਨੂੰ ਇਹ ਹੁੰਦਾ ਵੀ ਇਹ ਆਪਾਂ ਤੋਂ ਬਾਅਦ ਚੋਂ ਪੈਣਾ ਨਹੀਂ ਹੈਗਾ, ਡਾਰਕ ਕਲਰ ਆ। ਹੁਣ ਦੇਖੋ ਆਪਾਂ ਸਸਤੇ ਸੂਟ ਲੈ ਕੇ ਉਹਨਾਂ ਤੇ ਆਪਣਾ ਸ਼ੌਂਕ ਵੀ ਪੂਰਾ ਕਰ ਸਕਦੇ ਆ ਹਨਾ, ਤੇ ਲੈਸ ਵਗੈਰਾ ਕਰਕੇ ਨਾ ਆਪਾਂ ਡਿਜ਼ਾਈਨ ਵਗੈਰਾ ਵੀ ਬਣਾ ਸਕਦੇ ਆ। ਜਿਹੜਾ ਇਹ ਵਾਲਾ ਸੂਟ ਆ ਨਾ, ਇਹਦੀ ਸਲਵਾਰ ਦੇ ਪੌਂਚਿਆਂ ਤੇ ਨਾ ਵਰਕ ਕੀਤਾ ਹੋਇਆ ਮੈਂ। ਨਾਲੇ ਤਾਂ ਮੈਂ ਤੁਹਾਨੂੰ ਉਹ ਵਰਕ ਕਰਨਾ ਸਿਖਾ ਦੂੰਗੀ ਕਿ ਆਪਾਂ ਵਰਕ ਜਿਹੜਾ ਹੈਗਾ, ਹੁਣ ਜਿਵੇਂ ਗਰਮੀਆਂ ਦੇ ਕੁੜਤੇ ਵਗੈਰਾ ਹੁੰਦੇ ਨੇ ਨਾ, ਜਿਵੇਂ ਹੁਣ ਵਾਈਟ ਕੁੜਤਾ ਹੋ ਗਿਆ ਜਾਂ ਆਪਾਂ ਕੋਈ ਪਲੇਨ ਸੂਟ ਲੈਣਾ ਕਾਟਨ ਦਾ, ਉਹਦੇ ਉੱਪਰ ਆਪਾਂ ਵਰਕ ਕਿਵੇਂ ਕਰ ਸਕਦੇ ਆਂਗੇ ਹਨਾ। ਉਹ ਗੁੱਟੀਆਂ ਜਿਹੀਆਂ ਨਹੀਂ ਆਉਂਦੀਆਂ ਹੁੰਦੀਆਂ ਪੰਜ ਪੰਜ ਰੁਪਏ ਦੀਆਂ, ਉਹਦੇ ਨਾਲ ਵਰਕ ਕੀਤਾ ਸੀਗਾ ਮੈਂ ਉਹ। ਹੁਣ ਇਸ ਟਾਈਮ ਮੇਰੇ ਕੋਲ ਨਾ ਮੈਨੂੰ ਪਤਾ ਨਹੀਂ ਮੈਂ ਕਿੱਥੇ ਰੱਖਤੀਆਂ ਉਹ, ਉਹਦੇ ਨਾਲ ਜਿਹੜਾ ਵਰਕ ਕਰਨਾ ਹੈਗਾ ਮੈਂ ਤੁਹਾਨੂੰ ਉਹ ਦੱਸ ਦੂੰਗੀ। ਤੇ ਇਸ ਟਾਈਮ ਮੈਨੂੰ ਮਿਲਣੇ, ਹਾਂ ਆਹ ਮਿਲ ਗਈ ਆ। ਏਦਾਂ ਦੀਆਂ ਗੁੱਟੀਆਂ ਨਹੀਂ ਆਉਂਦੀਆਂ ਹੁੰਦੀਆਂ ਪੰਜ ਪੰਜ ਰੁਪਏ ਦੀਆਂ, ਇਹ ਵਾਲੀਆਂ ਦੇਖੋ, ਇਹਨੂੰ ਪਤਾ ਨਹੀਂ ਕਿਹੜਾ ਧਾਗਾ ਬੋਲਦੇ ਆ। ਇਸ ਧਾਗੇ ਨਾਲ ਇਹ ਕਾਟਨ ਦੇ ਕੁੜਤਿਆਂ ਦੇ ਉੱਪਰ ਨਾ ਬਹੁਤ ਸੋਹਣਾ ਲੱਗਦਾ ਵਰਕ ਕੀਤਾ ਹੋਇਆ। ਇਹ ਮੇਰੇ ਕੋਲੇ ਰੰਗ ਬਰੰਗੀਆਂ ਜਿਹੜੀਆਂ ਹੈਗੀਆਂ ਨੇ ਉਹ ਲਿਆਂਦੀਆਂ ਪਈਆਂ ਨੇਗੀਆਂ, ਤੇ ਮੈਂ ਵਰਕ ਕਰਨਾ ਤੁਹਾਨੂੰ ਦੱਸ ਦੂੰਗੀ ਵੀ ਆਪਾਂ ਸੂਟ ਤੇ ਵਰਕ ਕਿਵੇਂ ਕਰਨਾ ਹੁੰਦਾ, ਕਿਉਂਕਿ ਮੈਂ ਨਾ ਇੱਕ ਸੂਟ ਤੇ ਵਰਕ ਕੀਤਾ, ਉਹ ਮੈਂ ਚਲੋ ਵੀਡੀਓ ਜਿਹੜੀ ਹੈਗੀ ਮੈਂ ਤੁਹਾਨੂੰ ਫੇਰ ਬਣਾ ਦੂੰ, ਕਿਉਂਕਿ ਉਹ ਗਰਮੀਆਂ ਵਾਲੇ ਸੂਟ ਤੇ ਕੀਤਾ ਹੋਇਆ ਨਾ। ਸੂਟ ਮੇਰੇ ਜਿਹੜੇ ਹੈਗੇ ਨੇ ਉਹ ਮਤਲਬ ਸਾਂਭੇ ਪਏ ਆ ਹਜੇ, ਗਰਮੀਆਂ ਵਾਲੇ ਸੂਟ ਕੱਢੇ ਨਹੀਂ ਹੈਗੇ, ਉਹ ਸੂਟ ਮੈਂ ਸਟਿਚ ਕਰਨ ਵਾਲਾ ਪਿਆ ਮੇਰਾ ਹਜੇ। ਤੇ ਬਸ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀਗਾ। ਹੁਣ ਦੇਖੋ ਆਪਾਂ ਬਲੌਗ ਵੀ ਨਹੀਂ ਪਾ ਸਕਦੇ ਸੀਗੇ ਹਨਾ, ਕਿਉਂਕਿ ਘਰ ਦੇ ਵਿੱਚ ਖਲਾਰਾ ਪਿਆ ਹੋਇਆ, ਆਪਾਂ ਬਾਹਰ ਜਾ ਕੇ ਵੀਡੀਓ ਵੀ ਨਹੀਂ ਬਣਾ ਸਕਦੇ ਸੀ। ਮੈਂ ਕਿਹਾ ਚਲੋ ਜਿਹੜੀ ਵੀਡੀਓ ਮੈਨੂੰ ਲੱਗਦਾ ਕਿ ਭੈਣਾਂ ਨੂੰ ਥੋੜੀ ਜਿਹੀ ਨੌਲੇਜ ਦੇ ਸਕਦੀ ਹੈਗੀ ਹਨਾ, ਵੀ ਉਸੇ ਤਰੀਕੇ ਨਾਲ ਮੈਂ ਕਿਹਾ ਚਲੋ ਇਹ ਵਾਲੀ ਵੀਡੀਓ ਮੈਂ ਬਣਾ ਦਿੰਦੀ ਹਾਂ। ਥੋੜਾ ਜਿਹਾ ਜੇ ਤੁਹਾਨੂੰ ਆਈਡੀਆ ਮਿਲਿਆ ਹੋਊਗਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।